ਭੱਜਣ ਭੱਜਣ। ਫੜੀ ਇਹਨੂੰ। ਭੱਜਿਆ ਕਿ।
ਉਹਦਾ ਗੱਲ ਕਰ ਲੋ ਯਾਰ, ਕੋਈ ਗੱਲ ਨਹੀਂ, ਜਾਣ ਦੇ ਅੰਦਰ ਫੇਰ ਆਈ ਜਾਣ ਦੇ ਅੰਦਰ। ਮੈਂ ਕੋਈ ਗੱਲ ਨਹੀਂ, ਮੈਂ ਬਾਬਾ ਜੀ ਨੂੰ ਫਿਰ ਫੋਨ ਕਰ ਦੇਣਾ। ਇੱਕ ਮਿੰਟ, ਮੈਂ ਇੱਥੇ ਹੀ ਆ, ਮੈਂ ਭੱਜ ਨਹੀਂ ਕਿਤੇ ਲੱਗਾ। ਇੱਕ ਮਿੰਟ ਛੱਡੋ, ਗੱਲ ਕਰ ਲੈਣ ਦੋ।
ਚੱਲ ਤੂੰ ਬਾਹਰ ਚੱਲ।
ਸਾਰੇ ਇੱਥੇ ਛੱਡੋ, ਤੂੰ ਤੂੰ ਲੈ ਦੋ ਮਿੰਟ ਲੈ ਜਾ, ਸਾਰੇ ਗੱਲ ਕਰ ਲੈਣ ਦੋ।
ਛੋਟੇ, ਉਹ ਗੱਲ ਸੁਣ।
ਸਾਰੇ ਜਾਣ ਦੇ ਧੱਕੇ ਸਹੀ।
ਕੀ ਗੱਲ ਹੋਈ ਹੈ?
ਤੂੰ ਇੱਕ ਮਿੰਟ ਹੋਰ ਆ ਬਾਹਰ।
ਭਾਈ, ਦੱਸੋਗੇ ਤਾਂ ਹੀ ਨਾ ਮੈਨੂੰ ਦੱਸੋ ਕੀ ਮਸਲਾ ਕੀ ਆ।
ਹਾਂਜੀ ਸਰ, ਨਹੀਂ ਕੱਟਣ ਦੇ, ਉਹ ਜਾ ਧੱਕਾ ਸਹੀ ਕਰੀ ਜਾਣ ਡੇ।
ਬੜਾ ਇੱਕ ਮਿੰਟ ਬਾਹਰ।
ਛੇਤੀ ਆਓ।
ਅਸਾਂ ਨਾ ਭਾਜੀ ਇਹਦੀ ਗੱਡੀ ਡੱਕੀ,
ਆ ਜਾਓ ਇੱਥੇ ਥਾਣੇ।
ਹਾਂਜੀ ਹਾਂਜੀ ਹਾਂਜੀ।
ਗੱਡੀ ਡੱਕੀ ਸੀ। ਇਹਨੇ ਫਿਰ ਕਾਲੀਆਂ ਜਾਲੀਆਂ ਲਾਈਆਂ।
ਠੀਕ ਹੈ,
ਸਰ, ਉਹ ਪਰਮਿਸ਼ਨ ਲਈ।
ਇੱਕ ਇਹਨੇ ਲਾਇਆ
ਇੱਕ ਮਿੰਟ ਖਲੋ ਜਾ
ਹਾਂਜੀ, ਛੱਡੋ, ਮੈਂ ਕਿਤੇ ਭੱਜਣ ਲੱਗਾ।
ਹੂਟਰ, ਇੱਕ ਇਹਨੇ ਲਾਇਆ ਹੂਟਰ। ਹੂਟਰ ਕਿਤੇ ਆ? ਹੂਟਰ ਨਹੀਂ ਖਲੋ, ਹੂਟਰ ਲਾਇਆ।
ਨਹੀਂ, ਉਹ ਜਾਂਦਾ ਨਹੀਂ ਕਿਤੇ ਨੀ ਜਾਂਦਾ। ਹਾਂਜੀ, ਹਾਂ,
ਇੰਚਾਰਜ ਨੂੰ ਕਿਹਾ ਵੀ ਕਾ- ਕਾਗਜ਼ ਕੱਢ।
ਅੱਛਾ,
ਇਹਨੇ ਕਾਗਜ਼ ਕੱਢਣ ਦੀ ਬਜਾਏ ਹੋਰ ਹੀ ਫੋਨ ਕਰਦਾ ਰਿਹਾ, ਇੱਥੋਂ ਜੋ ਭੱਜਾ।
ਠੀਕ ਹੈ।
ਸਾਰੇ ਪਟਵਾਰੀ ਸਾਹਿਬ ਦੀ ਗੱਡੀ ਹੈ, ਮੈਂ ਫੋਨ ਕੀਤਾ, ਮੈਂ ਬੋੜੀ ਸਾਹਿਬ ਤੋਂ ਆਉਂਦੇ।
ਪਟਵਾਰੀ ਸਾਹਿਬ ਦੀ ਗੱਡੀ ਬਾਹੂ ਗੱਲ ਸੁਣ, ਤੂੰ ਭੱਜਾ ਕਿਉਂ?
ਭਾਵੇਂ ਬਾਊ ਮੇਰੀ ਗੱਲ ਸੁਣ ਇੱਕ ਮਿੰਟ, ਭਾਵੇਂ ਕਿਸੇ ਦੀ ਗੱਡੀ ਆ, ਚਲਾਉਣ ਤੇ ਤੂੰ ਹੀ ਡਿਆ ਨਾ।
ਹਾਂਜੀ
ਤੇਰਾ ਜਦੋਂ ਉਹਨੇ ਤੈਨੂੰ ਰੋਕਿਆ, ਤੇਰਾ ਫਰਜ਼ ਬਣਦਾ ਸੀ।
ਇੰਚਾਰਜ ਖੋਲ ਵਾ ਉਹਦੇ ਇੰਚਾਰਜ ਵਾ, ਇੰਚਾਰਜ ਖੋਲ।
ਸਰ, ਮੈਂ ਰੁਕਿਆ ਵਾਂ।
ਲੈ ਲਓ ਇਹਨੂੰ, ਲੈ ਜਾਓ, ਕੋਈ ਕਰੋ ਆਪਣੀ ਪੁੱਛ ਜਿਹੜੀ ਗੱਲ।
ਚਲੋ
ਜਾਓ ਜੀ।
ਇੱਕੋ ਮਿੰਟ ਸਾਰੇ, ਇੱਕੋ ਮਿੰਟ।
ਓਏ ਆ ਜਾ ਤੂੰ ਉੱਥੇ।
ਚਲੋ ਚਲੋ, ਮੈਂ ਨਹੀਂ ਭੱਜਦਾ ਉਦਾਂ ਜਾਂਦਾ, ਮੈਂ ਜਾਂਦਾ ਉਦਾਂ ਪਿਆਰ ਨਾਲ। ਸਰ, ਮੈਂ ਪਿਆਰ ਨਾਲ ਜਾਂਦਾ, ਮੈਂ ਕਹਿਣ ਡਿਆ ਸਰ, ਮੈਂ ਕਹਿਣ ਡਿਆ ਪਿਆਰ ਨਾਲ ਜਾਂਦਾ।
ਤੇ ਭੱਜ ਗਿਆ ਆ ਤੂੰ ਭੱਜਿਆ ਇਹਨੂੰ ਤੇ ਇੰਚਾਰਜ ਦੇ ਡੱਕਣ ਡਿਆ, ਤੂੰ ਭੱਜ ਲਿਆ।
ਸਰ, ਜਦੋਂ ਮੈਂ ਕਹਿਣ ਡਿਆ ਕਾਸ਼ਦੀਪ ਸਿੰਘ ਦਾ ਭਰਾ ਆ, ਮੈਂ
ਤੇਰੇ ਕੋਲ ਕੋਈ ਨਸ਼ਾ ਨੁਸ਼ਾ ਹੋਊਗਾ ਫਿਰ।
ਕਾਸ਼ਦੀਪ ਸਿੰਘ ਦਾ ਭਰਾ ਆ, ਮੈਂ ਕਿਹਾ।
ਨਹੀਂ ਨਹੀਂ, ਮੈਂ ਤਾਂ ਫੁੱਦੂ ਭਜਾ ਕੇ ਲਿਆ, ਮੈਂ ਕਿਹਾ ਬੰਦ ਕਰੋ ਅੱਗੇ।
ਤੂੰ ਦੌੜਨਾ ਚੱਲ ਮਾਮਾ ਤੇ ਖਲੋਤਾ ਰਹੋ। ਨਹੀਂ, ਮੇਰਾ ਭਰਾ ਹੈ ਜਦੋਂ ਇੱਥੇ ਆਪਾਂ ਜਾਣਦੇ ਤੇ
ਚੋਰ ਫੜ ਗਿਆ
ਤੁਸੀਂ ਛੱਡ ਦੋ, ਮੈਂ ਨਾਲ ਜਾਊਂਗਾ ਤੁਰ ਕੇ। ਮੈਂ ਨਾਲ ਜਾਣ ਡਿਆ।
ਉਹ ਐਂਪ ਕੱਢ ਲਿਆ।
ਕਰਦਾ ਨਹੀਂ ਥੋੜਾ ਜਿਹਾ
ਮੈਂ ਪਰਚਾ ਦੇਣ ਲੱਗਾ ਭਰਾ ਦਾ ਲੱਗੜਿਆ ਮਾਮਾ ਮੈਨੂੰ ਹਵਾ ਲਾਈ ਦਿਓ ਉਹਨੂੰ। ਤੇਰੀ ਸੁਣੀ, ਹੋਰ ਕਿਹਦੀ ਸੁਣੀ ਅੱਗੇ? ਇਹਨੂੰ ਹਵਾ ਲਾਈ ਦਿਓ। ਤੇਰੀ ਸੁਣ ਲਈ ਦੋ ਵਾਰੀ ਹੋਰ।
ਇਸ ਵੇਲੇ ਦੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਟਾਲਾ ਦੀ, ਜਿੱਥੇ ਕਿ ਬਟਾਲਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਜਦੋਂ ਇੱਕ ਕਾਰ ਸਵਾਰ ਨੌਜਵਾਨ ਨੂੰ ਰੁਕਣ ਦਾ ਇਸ਼ਾਰਾ ਦਿੱਤਾ ਤਾਂ ਦੱਸਿਆ ਜਾ ਰਿਹਾ ਕਿ ਜਦੋਂ ਉਸ ਨੌਜਵਾਨ ਨੇ ਆਪਣੀ ਕਾਰ ਰੋਕੀ ਤਾਂ ਪੁਲਿਸ ਮੁਲਾਜ਼ਮ ਨੇ ਦੇਖਿਆ ਕਿ ਉਸਦੀ ਕਾਰ ਦੇ ਉੱਤੇ ਕਾਲੇ ਸ਼ੀਸ਼ਿਆਂ ਦੇ ਉੱਤੇ ਜਾਲੀਆਂ ਲੱਗੀਆਂ ਹੋਈਆਂ ਨੇ ਤੇ ਹੋਰ ਵੀ ਅ, ਜਦੋਂ ਤਲਾਸ਼ੀ ਕੀਤੀ ਗਈ ਤਾਂ ਕਾਨੂੰਨ ਦੇ ਉਲੰਘਣਾ ਜਿਹੜੀ ਇਸ ਨੌਜਵਾਨ ਨੇ ਕੀਤੀ ਹੋਈ ਸੀ, ਜਿਸ ਤੋਂ ਬਾਅਦ ਜਦੋਂ ਪੁਲਿਸ ਚਲਾਨ ਕਰਨ ਲੱਗੀ ਹੈ ਤਾਂ ਉਸ ਤੋਂ ਬਾਅਦ ਨੌਜਵਾਨ ਚਕਮਾ ਦੇ ਕੇ ਪੁਲਿਸ ਨੂੰ ਉਸ ਮੌਕੇ ਤੋਂ ਭੱਜ ਜਾਂਦਾ ਹੈ, ਜਿਸ ਤੋਂ ਬਾਅਦ ਇਹ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਪਿੱਛੇ ਪਿੱਛੇ ਵੀ ਦੌੜ ਲਗਵਾਈ ਹੈ, ਜਿਸ ਤੋਂ ਬਾਅਦ ਇਹ ਨੌਜਵਾਨ ਸਿੱਧਾ ਪੁਲਿਸ ਥਾਣੇ ਦੇ ਵਿੱਚ ਵੜ ਜਾਂਦਾ ਹੈ, ਜਿਸ ਤੋਂ ਬਾਅਦ ਇਹ ਆਪਣੇ ਆਪ ਨੂੰ ਕਿਸੇ ਪੁਲਿਸ ਮੁਲਾਜ਼ਮ ਦਾ ਰਿਸ਼ਤੇਦਾਰ ਦੱਸਦਾ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਕਾਰਵਾਈ ਹੋਵੇਗੀ, ਕਿਉਂਕਿ ਕਾਨੂੰਨ ਦੀਆਂ ਧੱਜੀਆਂ ਜੋ ਵੀ ਉਡਾਏਗਾ, ਜੋ ਵੀ ਉਲੰਘਣਾ ਕਰੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।